ਬਹੁਤ ਵਧੀਆ ਭਾਜੀ। ਸੋ ਅੱਜ ਜ਼ਿਲ੍ਹਾ ਕਪੂਰਥਲਾ ਦੀਆਂ ਡਿਸਟ੍ਰਿਕਟ ਖੇਡਾਂ, ਜਿਸ ਵਿੱਚ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ, ਨਾਲ ਉਹਨਾਂ DM DSC sports Kapurthala Rajinder Pal ji, headmaster, principal ਸਾਹਿਬ ਨਾਲ ਤੇ ਵੱਖ-ਵੱਖ ਸਕੂਲਾਂ ਤੋਂ ਆਏ ਬੱਚੇ ਟਗ ਆਫ ਵਾਰ ਦੇ ਕੰਪੀਟੀਸ਼ਨ ਚੱਲ ਰਹੇ, ਨਾਲ ਉਹਨਾਂ ਦੇ ਇੰਚਾਰਜ ਸਾਹਿਬਾਨ, ਕਨਵੀਨਰ ਕਾਲੀ ਭਾਜੀ, ਰਜਿੰਦਰ ਕੌਰ, ਰਜਿੰਦਰਪਾਲ ਜੀ, ਮਨਜਿੰਦਰ ਸਿੰਘ ਜੀ, ਜਗੀਰ ਸਿੰਘ ਜੀ। ਸੋ ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ ਤੇ ਦੋਨੇ ਟੀਮਾਂ ਲਾਈਨ ਅਪ। ਜ਼ਿਲ੍ਹਾ ਸਿੱਖਿਆ ਅਫਸਰ ਬੱਚਿਆਂ ਦੇ ਨਾਲ ਰੂਬਰੂ ਹੁੰਦੇ ਹੋਏ, ਨਾਲ ਉਹਨਾਂ ਦੇ DM DIC sports Kapurthala, headmaster Rajinderpal ਜੀ, ਜਗੀਰ ਸਿੰਘ ਜੀ ਬੱਚਿਆਂ ਦੇ ਨਾਲ ਰੂਬਰੂ ਹੁੰਦੇ ਹੋਏ।
ਤਾੜੀਆਂ ਮਾਰ ਦਿਓ।
ਜ਼ਿਲ੍ਹਾ ਸਿੱਖਿਆ ਅਫਸਰ ਹਰਜਿੰਦਰ ਸਿੰਘ ਜੀ ਬੱਚਿਆਂ ਨਾਲ ਆਸ਼ੀਰਵਾਦ ਦਿੰਦੇ ਹੋਏ ਬੱਚਿਆਂ ਨੂੰ। ਬਹੁਤ ਹੀ ਅੱਛੇ, ਅੱਜ ਮੌਸਮ ਬਹੁਤ ਹੀ ਵਧੀਆ। ਟਗ ਆਫ ਵਾਰ ਦੇ ਅੱਜ ਦੇ ਮੁਕਾਬਲੇ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿਖੇ ਹੁੰਦੇ ਹੋਏ। ਇੱਕ ਸਾਈਡ ਤੇ ਸਾਡੇ ਬਾਸਕਟਬਾਲ ਦੇ ਟੂਰਨਾਮੈਂਟ ਚੱਲ ਰਹੇ ਸਟੇਡੀਅਮ ਦੇ ਵਿੱਚ ਹੀ, ਦੂਸਰੇ ਪਾਸੇ ਖੋ ਖੋ ਦੇ MGN school ਵਿਖੇ ਮੁਕਾਬਲੇ ਅੱਜ ਚੱਲ ਰਹੇ, ਅੰਡਰ 17 ਤੇ ਅੰਡਰ 19 ਬॉयਜ਼। ਟੀਮ ਅਫੀਸ਼ੀਅਲਸ ਤੇ ਟੀਮ ਦੇ ਕੋਚ, ਮੈਚ ਅਫੀਸ਼ੀਅਲਸ। ਨਾਲ ਜਸਵੰਤ ਸਿੰਘ ਜੀ, ਅਜੀਤਪਾਲ ਜੀ, ਜਗੀਰ ਸਿੰਘ ਜੀ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਹਰਜਿੰਦਰ ਸਿੰਘ ਜੀ। ਬੱਚੇ ਪੂਰੀ ਆਪਣੀ ਕਿੱਟ ਦੇ ਵਿੱਚ, ਛੋਟੇ ਛੋਟੇ ਬੱਚੇ ਅੰਡਰ 14 ਦੇ ਮੁਕਾਬਲੇ, ਬਹੁਤ ਹੀ ਵਧੀਆ।
ਮੈਂ ਚੱਲਿਆ।
ਸਿੰਘ ਜੀ ਨਾਲ ਰਜਨੀਸ਼ ਕੁਮਾਰ ਆਸ਼ੀਰਵਾਦ ਦੇਣ ਲਈ ਸਪੈਸ਼ਲ ਤੌਰ ਤੇ ਕਪੂਰਥਲਾ 2 ਦੇ ਨਾਲ ਉਹਨਾਂ ਦੇ ਆਪਣੇ ਪ੍ਰਿੰਸੀਪਲ ਇੰਚਾਰਜ ਸਾਹਿਬ ਜਗੀਰ ਸਿੰਘ, ਹੈਂਡਬਾਲ ਕੋਚ ਮੈਡਮ।
ਇੱਕ ਸਾਈਡ ਤੇ ਟਗ ਆਫ ਵਾਰ ਦੇ ਮੁਕਾਬਲੇ ਚੱਲਦੇ ਹੋਏ, ਦੂਸਰੀ ਸਾਈਡ ਬਾਸਕਟਬਾਲ ਦੇ ਮੁਕਾਬਲੇ ਚੱਲਦੇ ਹੋਏ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਪ੍ਰਿੰਸੀਪਲ ਅਖਰ ਸਿੰਘ ਜੀ, ਸਪੋਰਟ ਜਗੀਰ ਸਿੰਘ ਜੀ, ਵੀਰਪਾਲ ਸਿੰਘ। ਵੀਰ। ਬੱਚਿਆਂ ਨੂੰ ਲਈ ਵਾਲੀਬਾਲ ਦੀ ਗਰਾਊਂਡ ਵਿੱਚ ਪਹੁੰਚਣ, ਤੁਸੀਂ ਚੱਲਦੇ ਹੋਏ।
ਜ਼ਿਲ੍ਹਾ ਸਿੱਖਿਆ ਅਫਸਰ ਹਰਜਿੰਦਰ ਸਿੰਘ, GM sports Sukhwinder Singh ji, Jatinder Singh ji, principal Chahal ji, Jagir Singh ji. ਇੱਧਰ ਬਿਠਾ ਲਓ, ਇੱਧਰ ਮੂੰਹ ਕਰ ਲੈ ਬੱਚੇ, ਐਨ ਇੱਧਰ ਆ ਜਾਓ ਇੱਧਰ। ਬੱਚਿਆਂ ਨਾਲ ਇੱਕ ਯਾਦਗਾਰ ਤਸਵੀਰ। ਬਹੁਤ ਹੀ ਅੱਛਾ, ਵੈਰੀ ਗੁੱਡ, ਕਿਆ ਬਾਤ ਹੈ, ਬਹੁਤ ਹੀ ਅੱਛਾ। ਇੱਕ ਪਾਸੇ ਕਪੂਰਥਲਾ, ਦੂਜੇ ਪਾਸੇ ਭੁਲੱਥ ਦੀਆਂ ਟੀਮਾਂ। ਤੇ ਬੱਚਿਆਂ ਦਾ ਹਜੂਮ ਪੂਰੇ ਮਜ਼ੇ ਲੈ ਰਿਹਾ ਟੂਰਨਾਮੈਂਟ ਦਾ। ਇੰਨੀ ਗਰਮੀ ਦੇ ਬਾਵਜੂਦ ਵੀ ਪੂਰਾ ਰੋਚਕ। ਟੂਰਨਾਮੈਂਟ ਦੇ ਕਨਵੀਨਰ ਮਹਿੰਦਰ ਸਿੰਘ ਜੀ, ਪ੍ਰੋਫੈਸਰ ਲੈਕਚਰਰ ਸਾਹਿਬ, ਗਿਆਨ ਸੁਭਾਸ਼ ਜੀ, ਨਾਲ ਉਹਨਾਂ ਦੇ ਸਾਥੀ, ਪੂਰੀ ਟੀਮ ਪੂਰੀ ਤਿਆਰ ਬੱਚਿਆਂ ਸਮੇਤ। ਹੋਰ ਕਿੱਦਾਂ?
ਕਮਲ ਉੱਪਰ ਦਾ ਆਈ ਵਾਲੇ ਪਿੱਛੇ ਦੇਖੇ ਆ ਬਾਹਰ ਆ ਬਾਹਰ ਬਾਹਰ ਓਵਰ ਵਾਲਾ ਜੰਪ। ਅਗਲੇ ਮੈਚ।
ਉੱਥੇ ਨਹੀਂ। ਬਹੁਤ ਹੀ ਵਧੀਆ। ਤੇ ਮੇਰੇ ਵਾਲੀ ਸਾਈਡ ਭੁਲੱਥ ਦੀ ਟੀਮ, ਦੂਜੇ ਪਾਸੇ ਕਪੂਰਥਲਾ ਦੀ ਟੀਮ। ਬਹੁਤ ਹੀ ਜ਼ਬਰਦਸਤ ਮੁਕਾਬਲਾ। ਕਿਆ ਬਾਤ ਹੈ, but ball out, ball out, ball out. Puri support ਕਰਦੇ ਹੋਏ ਨਾਲ ਬੱਚੇ, ਉਹਨਾਂ ਦੀ ਟੀਮ ਬਹੁਤ ਹੀ ਅੱਛੀ ਪ੍ਰਦਰਸ਼ਨ ਕਰਦੇ ਹੋਏ। ਕਿਆ ਬਾਤ, ਕਿਆ ਬਾਤ, ਬਹੁਤ ਹੀ ਵਧੀਆ ਨਜ਼ਾਰੇ, ਪੂਰੀਆਂ ਰੌਣਕਾਂ ਲੱਗੀਆਂ। ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿਖੇ ਜ਼ਿਲ੍ਹਾ ਟੂਰਨਾਮੈਂਟ ਚੱਲ ਰਹੇ ਨੇ, ਜਿਸ ਵਿੱਚ 10 ਬਲਾਕਾਂ ਦੀਆਂ ਟੀਮਾਂ ਨੇ ਪਾਰਟਿਸਪੇਟ ਕੀਤਾ। ਬਹੁਤ ਵਧੀਆ।
ਬੋਲ ਕੇ ਖੇਲੋ, ਬੋਲ ਕੇ ਖੇਲੋ, ਬੋਲ ਕੇ।
ਬਹੁਤ ਹੀ ਅੱਛੀ, ਬਹੁਤ ਹੀ ਅੱਛੀ ਸਰਵਿਸ। ਬਹੁਤ ਹੀ ਅੱਛੀ। ਕਿਆ ਬਾਤ, ਬਹੁਤ ਹੀ ਕਿਆ ਬਾਤ, ਵੈਰੀ ਗੁੱਡ, ਵੈਰੀ ਗੁੱਡ। ਵੀਰ।
ਸਮੁੱਚੀ ਟੀਮ ਵੱਲੋਂ ਸਰ ਹੋਣਾਂ ਦਾ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਜਾਣ ਪਛਾਣ ਕਰਦੇ ਹੋਏ ਸਾਡੇ ਆਫੀਸਰ ਸਾਹਿਬਾਨ ਨਾਲ ਬਾਲਵੀਰ ਸਿੰਘ, ਮੈਡਮ ਜੀ, ਮੈਡਮ ਮਨਮੀਤ, ਮੈਡਮ ਮਨੀਸ਼ਾ ਜੀ, ਡਾਕਟਰ ਸਾਹਿਬ ਸੁਖਜੀਤ ਔਰ ਕਪੂਰਥਲਾ ਵਾਸੀ ਟੀਮ ਦੇ ਨਾਲ ਜਾਣ ਪਛਾਣ ਕਰਦੇ ਹੋਏ ਸਰਦਾਰ ਹਰਜਿੰਦਰ ਸਿੰਘ ਜੀ ਸਰ, ਉਹਨਾਂ ਦੇ ਨਾਲ ਹੈਡ ਕੋਚ ਸ੍ਰੀ ਰਜੇਸ਼ ਕੁਮਾਰ ਜੀ, ਮੇਰੇ ਵੱਡੇ ਵੀਰ ਜੀਤ ਜੀ ਸੰਧਾ ਸਾਹਿਬ, ਮੇਰੇ ਵੱਡੇ ਵੀਰ ਅਫਸਰ ਸਾਹਿਬ ਔਰ ਪ੍ਰਿੰਸੀਪਲ ਗੁਰਚਰਨ ਸਿੰਘ ਜੀ ਚਾਹਲ ਸਾਹਿਬ, ਸਾਜਨ ਜੇਪੀ ਸਾਹਿਬ, ਸੁਖਵਿੰਦਰ ਸਿੰਘ ਜੀ ਖੱਸਲ ਸਾਹਿਬ, ਡੀਐਮ ਸਪੋਰਟਸ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਕਬੱਡੀ ਦੀ ਪੂਰੀ ਟੂਰਨਾਮੈਂਟ ਕਮੇਟੀ ਵੱਲੋਂ ਸਰ ਹੋਣਾਂ ਦਾ ਔਰ ਉਹਨਾਂ ਦੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜੀ ਆਇਆਂ ਬੇਟੇ। ਦੋਨੋਂ ਟੀਮਾਂ ਦੋਨੋਂ ਟੀਮਾਂ ਲਾਈਨ ਅਪ ਹੋ ਕੇ ਪ੍ਰੋਪਰ ਸਹੀ ਤਰੀਕੇ ਨਾਲ ਬੈਠ ਜਾਣ।
ਕੰਟੀਨਿਊ, ਕੰਟੀਨਿਊ।
ਇੱਕ
ਹੈਡ। ਹਾਂ ਵੀ ਪੁੱਤਰ, ਕੀ ਕਹਿਣਾ?
ਰਨਿੰਗ।
ਤੇ ਕਿਹੜਾ ਬਲਾਕ ਤੇਰਾ?
ਭੁਲੱਥ ਬਲਾਕ। ਭੁਲੱਥ ਬਲਾਕ ਨੇ ਟਾਸ ਜਿੱਤੀ, ਚੋਇਸ ਰਨਿੰਗ, ਰਨਿੰਗ। ਦੋਨੇ ਟੀਮਾਂ ਲਾਈਨ ਅਪ। ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਸਾਡੇ ਕੁਲਵੀਰ ਸਿੰਘ ਜੀ ਕਾਲੀ, ਮਨਜਿੰਦਰ ਸਿੰਘ ਜੀ, ਜਗੀਰ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਦਿਨੇਸ਼ ਸਿੰਘ ਜੀ ਤੇ ਨਾਲ ਪੂਰੀ ਦਿਨੇਸ਼ ਸ਼ਰਮਾ ਦੇ ਕਨਵੀਨਰ ਸਾਹਿਬਾਨ, ਨਾਲ ਉਹਨਾਂ ਦੀ ਪੂਰੀ ਅਫੀਸ਼ੀਅਲ ਟੀਮ। ਕੁਲਵੀਰ ਸਿੰਘ ਜੀ ਕਾਲੀ ਸਾਡੇ ਫਿਜ਼ੀਕਲ ਐਜੂਕੇਸ਼ਨ ਜ਼ਿਲ੍ਹੇ ਦੇ ਪ੍ਰਧਾਨ, ਨਾਲ ਉਹਨਾਂ ਦੇ ਜਗੀਰ ਸਿੰਘ ਜੀ, ਮਨਜਿੰਦਰ ਸਿੰਘ ਜੀ, ਦਿਨੇਸ਼ ਸ਼ਰਮਾ। ਮੈਚ ਦੇ ਅਫੀਸ਼ੀਅਲ ਹਰਪ੍ਰੀਤ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ਤੋਂ, ਨਾਲ ਉਹਨਾਂ ਦੇ ਦਿਨੇਸ਼ ਜੀ ਭਾਦੂਵਾਲ ਸਕੂਲ ਤੋਂ। ਕਪੂਰਥਲਾ 2 ਦੇ ਬੱਚਿਆਂ ਨਾਲ ਇੰਟਰੋਡਕਸ਼ਨ ਕਰਦੇ ਹੋਏ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ, ਬੈਸਟ ਵਿਸ਼ਿਜ਼ ਕਰਦੇ ਹੋਏ।
ਆਜੋ, ਗਰੁੱਪ ਫੋਟੋ ਕਰ ਲਈਏ, ਕਰ ਲਓ।
ਵੱਖ-ਵੱਖ ਸਕੂਲਾਂ ਤੋਂ ਆਏ, ਬਲਾਕਾਂ ਤੋਂ ਆਏ ਖੋ ਖੋ ਦੇ ਖਿਡਾਰੀ ਤੇ ਨਾਲ ਉਹਨਾਂ ਦੇ ਇੰਚਾਰਜ ਸਾਹਿਬਾਨ।
ਫਾਈਨਲ ਮੁਕਾਬਲਾ ਅੰਡਰ 19 ਦਾ। ਰਨਿੰਗ ਕਰ ਰਹੀ ਹੈ ਭੁਲੱਥ ਦੀ ਟੀਮ, ਚੇਜ਼ ਕਰ ਰਹੀ ਕਪੂਰਥਲਾ 2 ਦੀ ਟੀਮ। ਜ਼ਿਲ੍ਹਾ 69ਵੀਆਂ ਜ਼ਿਲ੍ਹਾ ਖੇਡਾਂ ਜੋ ਕਿ MGN school Kapurthala ਵਿਖੇ ਹੋ ਰਹੀਆਂ ਹਨ। ਬਹੁਤ ਹੀ ਅੱਛਾ ਮੁਕਾਬਲਾ। ਮੈਚ ਨੂੰ ਦੇਖਣ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਸਾਡੇ ਕੋਲ ਸਾਡੇ ਫਿਜ਼ੀਕਲ ਐਜੂਕੇਸ਼ਨ ਦੇ ਸਾਥੀ। ਕਪੂਰਥਲੇ ਟੀਮ ਨੇ ਤਿੰਨ ਆਊਟ ਕਰ ਦਿੱਤੇ ਜੀ। ਭੁਲੱਥ ਦੇ ਤਿੰਨ ਆਊਟ ਕਰ ਦਿੱਤੇ। ਪਹਿਲਾ batch out, second batch running ਕਰਦਾ ਹੋਇਆ।
ਨਾਲ ਇਹਨੂੰ ਦੇ।